ਕਰ ਦੋ ਸ਼ੁਰੂ। ਤੁਸੀਂ ਦੇਖ ਰਹੇ ਹੋ Roban TV ਤੇ ਮੈਂ ਅਵਤਾਰ ਸਿੰਘ ਭੁੱਲਰ। ਅੱਜ ਜਿਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਸ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਜਾਣਦਾ। ਪੜ੍ਹੇ ਲਿਖੇ, ਇਮਾਨਦਾਰ, ਮਿਹਨਤੀ ਤੇ ਬਹੁਤ ਨਾਮਵਰ ਪਰਿਵਾਰ ਚੋਂ ਆਉਂਦੇ ਨੇ ਤੇ ਉਹ ਹਰ ਇੱਕ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਤੇ ਮਾੜੇ ਬੰਦੇ ਦੀ ਬਾਂਹ ਫੜਨ ਵਾਲੇ ਨੇ। ਮੇਰੀ ਮੁਰਾਦ ਨੇ ਸਰਦਾਰ ਦਲਬੀਰ ਸਿੰਘ ਅਲਗੋਂ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਆ ਜੀ। ਅਲਗੋਂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੈਂ ਇੱਥੇ ਤੁਹਾਡਾ ਜੀ ਆਇਆਂ ਕਹਿੰਦਾ ਵਾਂ Roban TV ਤੇ ਮੇਰੇ ਬਹੁਤ ਹੀ ਪੁਰਾਣੇ ਸਾਥੀ ਸਰਦਾਰ ਅਵਤਾਰ ਸਿੰਘ ਭੁੱਲਰ, ਕਿਉਂਕਿ ਲੰਮੇ ਸਮੇਂ ਤੋਂ ਸਾਡਾ ਪੜ੍ਹਨ ਲਿਖਣ ਤੋਂ ਲੈ ਕੇ ਆਪਸ ਵਿੱਚ ਪਿਆਰ ਵੀ ਹੈ, ਜਿਹੜਾ ਕਿ ਪ੍ਰਮਾਤਮਾ ਬਣਾਈ ਰੱਖੇ, ਕਿਉਂਕਿ ਲਾਈਨਾਂ ਹੁੰਦੀਆਂ ਵਾ, ਮੇਰੀ ਲਾਈਨ ਸਿਆਸਤ ਹੋ ਗਈ, ਇਹ ਪੱਤਰਕਾਰੀ ਲਾਈਨ 'ਚ ਚਲ ਗਏ। ਸੋ ਮੈਂ ਇਹਨਾਂ ਦੇ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ।
ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਜੀ। ਜਿੱਦਾਂ ਕੱਲ ਤਰ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਵਾਸਤੇ ਸਾਡੀ ਸੰਕਲਪ ਰੈਲੀ ਹੋਈ ਆ, ਜਿਹਦੇ 'ਚ ਮੈਂ ਵੇਖਿਆ ਕਿ ਠਾਠਾਂ ਮਾਰਦਾ ਇਕੱਠ ਸੀ। ਉਹ ਇਕੱਠ ਨੂੰ ਵੇਖ ਕੇ ਲੋਕਾਂ 'ਚ ਕੀ ਸੰਦੇਸ਼ ਜਾਂਦਾ ਹੈ?
ਦੇਖੋ ਭੁੱਲਰ ਸਾਹਿਬ, ਜਿਹਨੂੰ ਆਪਾਂ ਕਹਿੰਦੇ ਆ ਨਾ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਤੇ ਕੰਧ ਤੇ ਲਿਖਿਆ ਪੜ੍ਹਨ ਵਾਲੀ ਗੱਲ ਆ ਜੀ। ਸੰਦੇਸ਼ ਇਹ ਆ ਕਿ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਵਾ। ਜੇ ਤੁਸੀਂ ਕੱਲ੍ਹ ਵਾਲੀ ਗੱਲ ਨੂੰ ਹੀ ਲੈ ਲਓ, ਇੱਕ ਸੰਗਰਾਂਦ ਸੀ ਤੇ ਸੀਜ਼ਨ ਦਾ ਇੰਨਾ ਜ਼ੋਰ ਸੀ ਕਿ ਮੰਡੀਆਂ ਦਾ ਜ਼ੋਰ ਆ, ਕੰਬਾਈਨਾਂ ਦਾ ਜ਼ੋਰ ਆ, ਪਰ ਉਦੋਂ ਬਾਅਦ ਵੀ ਦੋ ਸੌ ਦੇ ਕਰੀਬ ਗੱਡੀ ਤੇ ਪੰਦਰਾਂ ਬੱਸਾਂ ਕਾਗਜ਼ ਭਰਨ ਵਾਸਤੇ ਤਰਨਤਾਰਨ ਜਾਣਾ, ਇੱਥੋਂ ਆਪਾਂ ਨੂੰ ਸਮਝ ਲੱਗ ਹੀ ਸਕਦੀ ਹੈ ਵੀ ਇਲਾਕੇ ਦੇ ਵਿੱਚ ਕਿੰਨਾ ਕੁ ਹਲਕਾ ਖੇਮਕਰਨ ਦੇ ਵਿੱਚ ਉਤਸ਼ਾਹ ਲੋਕਾਂ 'ਚ।
ਜਿੱਦਾਂ ਸਾਨੂੰ ਤਾਂ ਮੈਨੂੰ ਨਿੱਜੀ ਤੌਰ ਤੇ ਖਾਸ ਕਰਕੇ ਪਤਾ ਹੀ ਆ ਕਿ ਹੁਣ ਬੀਜੇਪੀ ਪਾਰਟੀ 'ਚ ਅਲਗੋਂ ਪਰਿਵਾਰ ਦੀ ਇੱਕ ਅਹਿਮ ਭੂਮਿਕਾ, ਤੇ ਤੁਹਾਨੂੰ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਕੀ ਜ਼ਿੰਮੇਵਾਰੀਆਂ ਮਿਲੀਆਂ ਜੀ?
ਮੈਂ ਵੇਖੋ ਜੀ, ਸਾਡੇ ਪੰਜ ਮੰਡਲ ਨੇ ਤਰਨਤਾਰਨ ਜਿਮਨੀ ਚੋਣ ਦੇ, ਜਿਨ੍ਹਾਂ ਦੇ ਵਿੱਚ ਆਪਣਾ ਵੱਖ-ਵੱਖ ਮੰਡਲਾਂ ਦੇ ਸਾਨੂੰ ਇੰਚਾਰਜ ਲਾਇਆ ਗਿਆ, ਜਿੱਥੇ ਸਾਡੇ ਸ਼੍ਰੀ ਰਵੀ ਕਰਨ ਕਾਹਲੋਂ ਜੀ, ਸਾਡੇ ਹੈਲਥ ਮਿਨਿਸਟਰ ਜਿਆਣੀ ਸਾਹਿਬ, ਸਾਡੇ ਮੰਤਰੀ ਰਹਿ ਚੁੱਕੇ ਨੇ ਇੱਕ ਲੁਧਿਆਣੇ ਤੋਂ, ਤੇ ਉਹਨਾਂ ਦੇ ਬਰਾਬਰ ਦਾਸ ਨੂੰ ਵੀ ਜਿਹੜਾ ਝਬਾਲ ਸਰਕਲ ਆ ਉਹਦੀ ਜ਼ਿੰਮੇਵਾਰੀ ਦਿੱਤੀ ਗਈ ਆ।
ਠੀਕ ਹੈ ਜੀ।
ਅੱਜ ਕੱਲ੍ਹ ਪੰਜਾਬ ਦੇ ਲੀਡਰਾਂ ਦੀ ਰਾਜਨੀਤੀ ਕਿਸ ਪੱਧਰ ਦੀ ਹੋ ਚੁੱਕੀ ਹੈ ਜੀ? ਅੱਜ ਕੱਲ੍ਹ ਕੋਈ ਵੀ ਪੰਜਾਬ ਦੀ ਗੱਲ ਨਹੀਂ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਦਾ, ਸਾਰੇ ਹੀ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਰਹੇ ਆ। ਆਖਰ ਲੀਡਰਾਂ ਦੇ ਦਿਮਾਗ ਵਿੱਚ ਭਰਿਆ ਕੀ ਜਾ ਰਿਹਾ ਜੀ?
ਦੇਖੋ ਭੁੱਲਰ ਸਾਹਿਬ, ਗੱਲ ਇਹ ਹੈ ਕਿ ਜਦੋਂ ਵੀ ਕਿਸੇ ਚੀਜ਼ ਦਾ ਮੁੱਢ ਮਾੜਾ ਬੱਝਦਾ ਨਾ, ਉੱਥੋਂ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ। ਦੇਖੋ ਗੱਲ ਇਹ ਆ ਵੀ ਉਹੋ ਹੀ ਉਮੀਦਵਾਰ ਹੁੰਦੇ ਆ ਜਿਨ੍ਹਾਂ ਨੂੰ ਭੰਡ ਕੇ, ਉਹਨਾਂ ਨੂੰ ਹਰਾ ਕੇ ਦੂਜਿਆਂ ਨੂੰ ਜਿਤਾਇਆ ਗਿਆ ਵਾ। ਮੁੜ ਕੇ ਤੁਸੀਂ ਕਿਹੜੀ ਤੁਹਾਡੇ ਕੋਲ ਵਾਸ਼ਿੰਗ ਮਸ਼ੀਨ ਹੈ ਜਿਹਦੇ ਨਾਲ ਧੋ ਕੇ ਤੇ ਤੁਸੀਂ ਉਹ ਬੰਦਾ ਲਿਆ ਕੇ ਫਿਰ ਉਹਨਾਂ ਲੋਕਾਂ ਅੱਗੇ ਖੜਾ ਕਰ ਦਿੱਤਾ ਵਾ। ਵੇਖੋ, ਜਦੋਂ ਮੁੱਢ ਕੋਈ ਪਾਰਟੀ ਮਾੜਾ ਬੰਨ੍ਹ ਦਿੰਦੀ ਹੈ ਨਾ, ਉੱਥੋਂ ਗਾਂਹ ਅੱਗੇ ਫਿਰ ਦੂਸ਼ਣਬਾਜ਼ੀਆਂ ਦਾ ਕਾਰਨ ਇਹੋ ਹੀ ਬਣਦਾ। ਹੁਣ ਜਿਵੇਂ ਸਾਡੀ ਪਾਰਟੀ ਆ, ਭਾਰਤੀ ਜਨਤਾ ਪਾਰਟੀ ਨੇ ਸਰਦਾਰ ਹਰਜੀਤ ਸਿੰਘ ਸੰਧੂ ਦੀ ਮਿਹਨਤ ਨੂੰ ਵੇਖਦੇ ਹੋਏ ਜੇ ਉਹਨੂੰ ਟਿਕਟ ਦਿੱਤੀ ਆ ਤੇ ਆਪੇ ਕੋਈ ਦੂਸ਼ਣਬਾਜ਼ੀ ਨਹੀਂ, ਤੇ ਜੇ ਟਿਕਟ ਗਲਤ ਦਿੱਤੀ ਆ, ਇੱਥੋਂ ਹੀ ਦੂਸ਼ਣਬਾਜ਼ੀਆਂ ਦਾ ਮੇਰੇ ਹਿਸਾਬ ਨਾਲ ਤੇ ਮੁੱਢ ਵੱਜਦਾ।
ਅੱਛਾ ਜੀ, ਕੀ ਇੱਕ ਜਿਮਨੀ ਚੋਣ ਇੰਨੇ ਮਾਇਨੇ ਰੱਖਦੀ ਆ ਕਿ ਦੂਸ਼ਣਬਾਜ਼ੀ ਵਾਲੀ ਰਾਜਨੀਤੀ ਕੀਤੀ ਜਾਵੇ? ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਹੇਠਲੇ ਤੋਂ ਹੇਠਲੇ ਪੱਧਰ ਦੀ ਰਾਜਨੀਤੀ ਅੱਜ ਕੱਲ੍ਹ ਹੋ ਰਹੀ ਆ। ਲੀਡਰ ਇੱਕ ਦੂਜੇ ਦੀਆਂ ਨਿੱਜੀ ਗੱਲਾਂ ਕਰ ਰਹੇ ਆ, ਮਤਲਬ ਪੰਜਾਬ ਦੀ ਗੱਲ ਤਾਂ ਕੋਈ ਕਰਦਾ ਨਹੀਂ, ਮੁੱਦਿਆਂ ਦੀ ਗੱਲ ਤਾਂ ਕੋਈ ਕਰਦਾ ਹੀ ਨਹੀਂ।
ਦੇਖੋ ਜੀ ਭੁੱਲਰ ਸਾਹਿਬ, ਇਹ ਬਹੁਤ ਮਾੜੀ ਗੱਲ ਆ। ਸਭ ਤੋਂ ਪਹਿਲਾਂ ਮੈਂ ਜਦੋਂ ਇੱਥੇ ਆਇਆ ਵਾਂ, ਮੈਂ ਇਹ ਕਿਰਦਾਰ ਕੁਰਸੀ ਵਾਲਾ ਸਿਸਟਮ ਖਤਮ ਕੀਤਾ ਵਾ। ਦੇਖੋ, ਅਸੀਂ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਨਾ, ਅਸੀਂ ਲੈ ਦੇ ਕੇ ਉਹੀ ਹੀ ਪਾਰਟੀਆਂ ਹੁੰਦੀਆਂ, ਉਹੀ ਹੀ ਲੋਕ ਹੁੰਦੇ ਆ। ਦੇਖੋ, ਅਸੀਂ ਲੋਕਾਂ ਨੂੰ ਇਹ ਦੱਸੀਏ ਵੀ ਅਸੀਂ ਤੁਹਾਡੇ ਵਾਸਤੇ ਕੀ ਕਰਾਂਗੇ। ਮੈਨੂੰ ਦੱਸੋ, ਮੈਂ ਉੱਠ ਕੇ ਕਹੀ ਜਾਂਦਾ ਫਲਾਨਾ ਮਾੜਾ, ਫਲਾਨਾ ਮਾੜਾ, ਇਹਦੇ ਵਿੱਚ ਇਲਾਕੇ ਦਾ ਕੋਈ ਸੌਰ ਸਕਦਾ ਵਾ? ਜਾਂ ਉੱਠ ਕੇ ਕੋਈ ਮੇਰੀ ਕਿਰਦਾਰ ਕੁਰਸੀ ਕਰੀ ਜਾਵੇ, ਮੈਨੂੰ ਇਹ ਦੱਸੋ, ਮੇਰੀ ਨਿੱਜੀ ਤੌਰ ਤੇ ਕਿਰਦਾਰ ਕੁਰਸੀ ਕਰਨ ਦਾ ਇਲਾਕੇ ਦਾ ਵਿਕਾਸ ਹੋ ਸਕਦਾ ਵਾ? ਇਹ ਲੰਮੇ ਸਮੇਂ ਤੋਂ ਖੜੋਤ ਆਈ ਆ। ਇਹ ਜਿਹੜੀ ਸਾਡੀ ਬਦਕਿਸਮਤੀ ਆ ਕਿ ਲੋਕ ਪਾਰਟੀਆਂ ਦੀ ਗੱਲ, ਏਜੰਡੇ ਦੀ ਗੱਲ ਕਰਨ ਹਟ ਗਏ ਆ ਤੇ ਲੋਕ ਇਸ ਗੱਲ ਦੇ ਵਿੱਚ ਕੰਨ ਰਸ ਰੱਖਣ ਲੱਗ ਪਏ ਆ ਕਿ ਨਿੱਜੀ ਤੌਰ ਤੇ ਕਿਰਦਾਰ ਕੁਰਸੀ ਕਰੋ, ਥਾਪੀਆਂ ਮਾਰੀ ਜਾਓ, ਮੈਂ ਉਹ ਕਰ ਦੂੰਗਾ। ਨਥਿੰਗ, ਇਹਨਾਂ ਇਹ ਗੱਲਾਂ ਚਾਹੀਦੀਆਂ ਨਹੀਂ ਆ। ਤੁਸੀਂ ਵਿਕਾਸ ਦੀ ਗੱਲ ਕਰੋ, ਚੰਗੇ ਕਿਰਦਾਰ ਦੀ ਗੱਲ ਕਰੋ, ਚੰਗੀ ਸੋਚ ਦੀ ਗੱਲ ਕਰੋ। ਗੱਲ ਇਹ ਆ ਕਿ ਜੇ ਕਿਸੇ ਨੇ ਮਾੜਾ ਕੀਤਾ ਹੋਊਗਾ ਤੇ ਲੋਕਾਂ ਨੇ ਉਹਨੂੰ ਥੱਲੇ ਬਹਾ ਦੇਣਾ, ਤੇ ਚੰਗਾ ਕਰੂ ਤੇ ਲੋਕਾਂ ਨੇ ਤਾਜ ਰੱਖ ਦੇਣਾ। ਗੱਲ ਤੇ ਸੰਗਤ ਦੀ ਆ। ਇਹ ਇਹ ਕਿਹੜਾ ਵੀ ਪੁਰਾਣਾ ਸਮਾਂ ਵਾ ਵੀ ਇਹ ਮਾਂ ਦੇ ਪੇਟੋਂ ਕੋਈ ਰਾਜਾ ਜੰਮਣਾ ਵਾ। ਇਹ ਤਾਂ ਮਤਦਾਨ ਆ ਵੀ ਤੁਸੀਂ ਆਪਦੀ ਮੱਤ ਦਾ ਦਾਨ ਕਰਨਾ ਤੇ ਉਹਦੇ ਵਿੱਚੋਂ ਰਾਜਾ ਪੈਦਾ ਹੋਣਾ ਵਾ। ਮੈਂ ਤਾਂ ਸਿੰਪਲ ਜਿਹੀ ਇੰਨੀ ਗੱਲ ਹੀ ਸਮਝਿਆ।
ਸਾਰੇ ਲੀਡਰ ਕਹੀ ਤਾਂ ਜਾਂਦੇ ਆ ਜੀ ਕਿ ਸੈਂਟਰ ਸਰਕਾਰ ਨੇ ਸਾਡੇ ਹੱਕ ਨੱਪੇ ਆ, ਉਹ ਸਟੇਟਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦਿੰਦੇ। ਤੁਹਾਡਾ ਕੀ ਵਿਚਾਰ ਹੈ ਜੀ?
ਦੇਖੋ, ਗੱਲ ਇਹ ਹੈ, ਸੈਂਟਰ ਅੱਜ ਸਾਨੂੰ ਕਰੀਬ ਕਰੀਬ ਸੱਤਰ ਤੋਂ ਲੈ ਕੇ ਤੇ ਬਹੱਤਰ ਕੁ ਦੇ ਕਰੀਬ ਸਾਨੂੰ ਸਹੂਲਤਾਂ ਨੇ ਸਾਡੇ ਲੋਕਾਂ ਦੀਆਂ, ਜਿਹਦੇ ਵਿੱਚੋਂ ਇਹ ਸੈਂਟਰ ਤੁਹਾਨੂੰ ਆਂਦਾ ਵਾ ਕਿ ਤੁਸੀਂ ਗਰੀਬਾਂ ਦੀਆਂ ਸਹੂਲਤਾਂ ਕੱਟ ਕੇ ਤੇ ਹੋਰ ਬੰਨੇ ਪਾ ਕੇ ਤੇ ਤੁਸੀਂ ਐਸ਼ ਪ੍ਰਸਤੀ ਦੇ ਵਿੱਚ ਤੇ ਤੁਸੀਂ ਇਸ਼ਤਿਹਾਰਬਾਜ਼ੀ ਦੇ ਵਿੱਚ ਲਾ ਦਿਓ, ਦਿਓ ਨਾ ਲੋਕਾਂ ਨੂੰ, ਉਹ ਪੈਸਿਆਂ ਦੀ ਇਸ਼ਤਿਹਾਰਬਾਜ਼ੀ ਕਰ ਦਿਓ। ਤੁਸੀਂ ਦੋ ਚੀਜ਼ਾਂ ਦੇ ਰਹੇ ਜੇ ਸਿਰਫ ਲੋਕਾਂ ਨੂੰ ਮਾੜੀਆਂ ਮੋਟ, ਉਹ ਵੀ ਪੂਰੀਆਂ ਨਹੀਂ। ਤੁਸੀਂ ਜੌਬ ਕਾਰਡ ਲੋਕਾਂ ਦੇ ਜੇਬ 'ਚ ਪਾਏ ਆ। ਦੱਸੋ, ਸੈਂਟਰ ਨੇ ਤੇ ਗ੍ਰਾਂਟ ਦੇ ਦਿੱਤੀ ਤੁਹਾਨੂੰ, ਮਤਲਬ ਵੀ ਜਿਹੜਾ ਰੁਜ਼ਗਾਰ ਆ ਸੌ ਦਿਨ ਦਾ ਹਰ ਬੰਦੇ ਨੂੰ ਨਰੇਗਾ ਦੇ ਵਿੱਚ ਦੇਣਾ, ਦੇ ਤੇ ਤੁਸੀਂ ਨਹੀਂ ਦੇ।
ਹੂੰ
ਸੈਂਟਰ ਨੇ ਤੇ ਕਣਕ ਦਾ ਜੋ ਲਾਟ ਸੀ ਤੁਹਾਨੂੰ ਦੇ ਦਿੱਤੀ, ਹੁਣ ਦੇ ਤਾਂ ਤੁਸੀਂ ਨਹੀਂ ਰਹੇ। ਇਹ ਸੋ ਟੋਟਲੀ ਗੱਲ ਆ ਕਿ ਸੈਂਟਰ ਵੱਲੋਂ ਸਭ ਕੁਝ ਇਨ ਬਿਨ ਆ ਰਿਹਾ ਵਾ। ਇਹ ਨਲਾਇਕੀ ਥੱਲੇ ਸਟੇਟ ਸਰਕਾਰਾਂ ਦੀ ਆ। ਇੱਕ ਵਾਰੀ ਸਟੇਟ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਨਾਲ, ਮੋਦੀ ਸਾਹਿਬ ਦੇ ਨਾਲ ਬਣੇਗੀ, ਇਹ ਪੰਜਾਬ ਬਚੂਗਾ, ਲੋਕਾਂ ਤੱਕ ਸਹੂਲਤਾਂ ਪਹੁੰਚਣਗੀਆਂ। ਸਭ ਤੋਂ ਵੱਡੀ ਕਿਰਦਾਰ ਕੁਰਸ਼ੀ ਕਰਨ ਦਾ ਕਾਰਨ ਕੀ ਆ ਕਿ ਜਿੱਥੇ ਵੀ ਸ਼੍ਰੀ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਇੱਕ ਵਾਰ ਆ ਗਈ ਆ, ਲੋਕਾਂ ਦੀਆਂ ਇਨ ਬਿਨ ਸਹੂਲਤਾਂ ਗਰਾਊਂਡ ਪੱਧਰ ਤੇ ਲੋਕਾਂ ਨੂੰ ਮਿਲਦੀਆਂ ਵਾ। ਫਿਰ ਉਹਨਾਂ ਥਾਵਾਂ ਤੇ ਵੀਹ ਵੀਹ ਸਾਲ, ਪੰਜੀ ਸਾਲ, ਤੀਹ ਸਾਲ, ਜਿਵੇਂ ਗੁਜਰਾਤ ਤੀਹ ਸਾਲ, ਯੂਪੀ ਪੰਦਰਾਂ ਸਾਲ, ਹਰਿਆਣਾ ਗਿਆਰਾਂ ਸਾਲ, ਉਹਦਾ ਕਾਰਨ ਇਹੀ ਆ ਕਿ ਲੋਕਾਂ ਨੂੰ ਉਸ ਪੱਧਰ ਤੇ ਮੁੜ ਕੇ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉੱਥੇ ਨਹੀਂ ਕੋਈ ਉਹਨੂੰ ਵਾਪਸ ਘੱਲ ਸਕਦਾ। ਇਸ ਕਰਕੇ ਕਿਰਦਾਰ ਕੁਰਸ਼ੀ ਹੋ ਰਹੀ ਆ ਕਿ ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆ ਗਈ ਤੇ ਦੂਜੇ ਜਿਹੜੇ ਪਾਰਟੀਆਂ ਤੁਰੀਆਂ ਫਿਰਦੀਆਂ, ਉਦੋਂ ਬਾਅਦ ਉਹਨਾਂ ਨੂੰ ਇੱਥੋਂ ਸਿਰਹਾਣੇ ਬਾਂਹ ਦੇ ਕੇ ਲੋਕਾਂ ਨੇ ਸੌਣ ਵਾਸਤੇ ਛੱਡ ਦੇਣਾ, ਉਹਨਾਂ ਕੋਲ ਕੋਈ ਕੰਮ ਕਰ ਨਹੀਂ ਹੋਣਾ।
ਜਿੱਦਾਂ ਮੈਨੂੰ ਪਤਾ ਜੀ ਕਿ ਤੁਹਾਡਾ ਨਿੱਜੀ ਹਲਕਾ ਖੇਮਕਰਨ ਆ, ਉੱਥੇ ਵੀ ਤੁਸੀਂ ਵਿਚਰਦੇ ਜੇ, ਬਹੁਤ ਘਰ ਘਰ ਜਾਂਦੇ। ਜਿੱਦਾਂ ਪਿੱਛੇ ਹੜ੍ਹ ਆਏ ਸੀ, ਮੈਂ ਤੁਹਾਨੂੰ ਵੇਖਿਆ ਮਹਿਦੀਪੁਰ ਬੰਨ੍ਹ ਤੇ ਤੁਸੀਂ ਆਪਣੀ ਜੇਬ ਦੇ ਵਿੱਚੋਂ ਬਹੁਤ ਸੇਵਾ ਕੀਤੀ। ਹੁਣ ਤੁਸੀਂ ਤਰਨ ਤਾਰਨ ਦੇ ਵਿੱਚ ਵੀ ਘਰ ਘਰ ਵਿਚਰਦੇ ਜੇ, ਸਾਢੇ ਤਿੰਨ ਸਾਲ ਉੱਥੇ ਐਮ ਐਲ ਏ ਰਹਿ ਗਿਆ ਆਮ ਆਦਮੀ ਪਾਰਟੀ ਦਾ। ਤੁਸੀਂ ਉਹਨਾਂ ਦੀ ਕਾਰਜਕਾਰੀ ਜਾਂ ਓਵਰਆਲ ਸਰਕਾਰ ਦੀ ਕਾਰਜਕਾਰੀ ਨੂੰ ਕਿੱਦਾਂ ਵੇਖਦੇ ਜੇ?
ਦੇਖੋ ਭੁੱਲਰ ਸਾਹਿਬ, ਗੱਲ ਇਹ ਆ, ਮੈਂ ਜ਼ਿੰਦਗੀ 'ਚ ਸੱਜਣਤਾਈਆਂ, ਯਾਰੀਆਂ, ਪਿਆਰ ਖੱਟਿਆ ਵਾ। ਮੇਰੇ ਨਾਲ ਦੀ ਟੀਮ, ਕਿਉਂਕਿ ਮੈਂ ਇੱਥੇ ਜੰਮਿਆ ਪਲਿਆ, ਮੈਂ ਸਾਰੇ ਤੋਂ ਵੀ ਮੇਰੇ ਨਾਲ ਬੜਾ ਲੰਮਾ ਸਮਾਂ ਰਿਹਾ। ਤੁਹਾਨੂੰ ਪਤਾ ਮੈਂ ਯਾਰੀ ਦਾ ਬੜਾ ਪੱਕਾ। ਜੇ ਮੈਂ ਬੰਨ ਤੇ ਖਲੋ ਕੇ ਐਲਾਨ ਕਰਦਾ ਵਾਂ ਨਾ, ਤੇ ਮੇਰੇ ਮਗਰ ਮੇਰੇ ਸੱਜਣ ਖਲੋਤੇ ਆ ਜਿਹੜੇ ਉਸੇ ਵੇਲੇ ਪੈਸੇ ਕੱਢ ਕੇ ਕਹਿੰਦੇ, ਆਹ ਲਓ ਜੀ ਆ ਗਿਆ। ਜੇ ਮੈਂ ਮੰਦਰਾਂ ਦਾ, ਮਤਲਬ ਸਾਡੇ ਸ਼੍ਰੀ ਬਾਲਮੀਕ ਜੀ ਦੇ ਮੰਦਰ ਨੇ, ਮੈਂ ਖਲੋ ਕੇ ਐਲਾਨ ਕਰਦਾ ਨਾ, ਤੇ ਮੇਰੇ ਭਰਾ ਇਹੋ ਜਿਹੇ ਬੈਠੇ ਆ ਕਿ ਜਿਹੜੇ ਆਂਦੇ ਆ ਵੀ ਇਹ ਮੰਦਰ ਦੀ ਸੇਵਾ ਸਾਡੀ ਹੋ ਗਈ। ਜੇ ਮੈਂ ਦੂਜੀ ਪੱਤੀ ਐਲਾਨ ਕਰਦਾ, ਇੱਕ ਭਰਾ ਕਹਿੰਦਾ, ਵੇਖੋ ਮੈਂ ਐਵੇਂ ਕਹਿ ਦਿਆਂ ਵੀ ਮੈਂ ਹੀ ਇਕੱਲਾ, ਇਹ ਨਹੀਂ, ਇਹ ਮੇਰਾ ਟੀਮ ਵਰਕ ਆ। ਮਤਲਬ ਮੰਦਰਾਂ ਦੀ ਸੇਵਾ, ਚਾਹੇ ਉਹ ਤੇਲ ਦੇ ਹੋਣ, ਚਾਹੇ ਸਾਡੇ ਉਧਰ ਮਾੜੀ ਵੇ ਕਿ ਸਾਡੇ ਉੱਥੇ ਗੁਰੂ ਸਾਹਿਬ ਦਾ ਬਹੁਤ ਸਥਾਨ ਆ ਜਿੱਥੇ ਕਿ ਪਾਣੀ ਰੁੜ ਕੇ ਤੇ ਉੱਥੋਂ ਜਾ ਕੇ ਉਸੇ ਵੇਲੇ ਜੇਸੀਬੀ ਮਸ਼ੀਨਾਂ, ਟਰੈਕਟਰ ਲਾ ਕੇ ਰਾਹ ਬਣਾਏ। ਸੋ ਮੈਂ ਕਹੂੰਗਾ ਇਹ ਮੈਂ ਸਿਹਰਾ ਇਕੱਲਾ ਆਪਣੇ ਸਿਰ ਨਹੀਂ ਲੈ ਸਕਦਾ, ਇਹ ਮੇਰੇ ਭਰਾ, ਮੇਰੀ ਟੀਮ, ਮੇਰੇ ਸੱਜਣ ਇਹੋ ਜਿਹੇ ਆ ਕਿ ਜਿਹੜਾ ਮੈਨੂੰ ਤੇ ਮਾਣ ਹੀ ਦਿੰਦੇ ਆ, ਕਰੀ ਸਭ ਕੁਝ ਉਹ ਹੀ ਜਾਂਦੇ ਆ।
ਸਰਕਾਰ ਦੀ ਕਾਰਜਕਾਰੀ ਨੂੰ ਕਿੱਦਾਂ ਵੇਖਦੇ?
ਸਰਕਾਰ ਦੀ ਕਾਰਗੁਜ਼ਾਰੀ ਮੇਰਾ ਖਿਆਲ ਹੈ ਵੀ ਜੇ ਮੈਂ ਲੰਮੇ ਸਮੇਂ ਤੋਂ ਵਾਚ ਕੇ ਵੇਖਾਂ ਨਾ, ਸਰਕਾਰਾਂ ਤੇ ਹੋਰ ਵੀ ਜਿਹੜੀਆਂ ਆਈਆਂ ਨੇ ਉਹਨਾਂ ਨੇ ਕੋਈ ਪੰਜਾਬ ਨੂੰ ਲੁੱਟਣ ਵੱਲੋਂ, ਕੁੱਟਣ ਵੱਲੋਂ ਕਸਰ ਨਹੀਂ ਛੱਡਦੀ, ਪਰ ਇਹਨਾਂ ਨੇ ਤੇ ਇਹ ਹਾਲਾਤ ਕਰਦੇ ਆ ਕਿ ਆਹ ਜਿਹੜਾ ਸਾਲ ਰਹਿ ਗਿਆ ਨਾ, ਰੱਬ ਬਚਾ ਲਵੇ ਪੰਜਾਬ ਨੂੰ, ਇਹਨਾਂ ਪਤਾ ਨਹੀਂ ਕੀ ਕਰਨਾ, ਕਿਉਂਕਿ ਇਹ ਭੱਜ ਭੱਜ ਪੰਜਾਬ ਨੂੰ ਵੇਚਣ ਪੈਂਦੇ ਆ। ਕਦੀ ਲੈਂਡ ਪਾਲਿਸੀ ਲੈ ਗਏ, ਉਹ ਤਕੜੇ ਹੋ ਗਏ, ਅਸੀਂ ਮਤਲਬ ਡੱਕੀ ਆ। ਹੁਣ ਇਹ ਚੁੱਕ ਕੇ ਤੇ ਮੰਡੀ ਬੋਰਡ ਨੂੰ ਵੇਚਣ ਦੀ ਤਿਆਰੀ ਕਰ ਬੈਠੇ ਆ। ਇਹਨਾਂ ਦਾ ਇੱਕੋ ਇੱਕ ਮਕਸਦ ਆ ਵੀ ਕਿਸੇ ਤਰ੍ਹਾਂ ਲਾਸਟ ਸਾਲ ਆ, ਪੰਜਾਬ ਨੂੰ ਵੇਚ ਕੇ ਤੇ ਅਸੀਂ ਦਿੱਲੀ ਭੱਜ ਗਏ। ਲੇਕਿਨ ਇਦਾਂ ਹੋ ਨਹੀਂ। ਸਾਡੀ ਭਾਰਤੀ ਜਨਤਾ ਪਾਰਟੀ ਨੇ ਜਿਵੇਂ ਇਹਨੂੰ ਕੱਲ ਸਿਰਸਾ ਸਾਹਿਬ ਵੀ ਆਏ, ਉਹ ਬੋਲ ਕੇ ਗਏ ਆ, ਇਹਨਾਂ ਚੋਰਾਂ ਨੂੰ ਜਿਵੇਂ ਉੱਥੋਂ ਭਜਾਇਆ ਵਾ, ਉਹੋ ਹੀ ਟੀਮ ਇੱਥੇ ਆ, ਉਹੋ ਹੀ ਪਾਰਟੀ ਆ। ਤਕੜੇ ਹੋ ਕੇ ਇਹਨਾਂ ਦੇ ਅਸੀਂ ਇਹੋ ਜਿਹਾ ਜਿਹੜਾ ਵਾ ਨਾ ਇਹ ਜ਼ੋਰ ਲਾ ਲੈਣ, ਲੇਕਿਨ ਅਸੀਂ ਪੰਜਾਬ ਦਾ ਨੁਕਸਾਨ, ਮੈਂ ਜ਼ਿੰਮੇਵਾਰੀ ਨਾਲ ਕਹਿੰਦਾ ਵਾਂ ਕਿ ਭਾਰਤੀ ਜਨਤਾ ਪਾਰਟੀ ਇਸ ਪੰਜਾਬ ਦਾ ਨੁਕਸਾਨ ਨਹੀਂ ਹੋਊ। ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਤੇ ਦੁਬਾਰਾ ਲੀਹ ਤੇ ਲੈ ਕੇ ਆਵਾਂਗੇ। ਇਹ ਸਾਡੀ, ਮੈਂ ਵਾਅਦੇ ਨਾਲ ਇਹ ਗੱਲ ਤੁਹਾਨੂੰ ਕਹਿੰਦਾ।
ਅੱਛਾ, ਜੇ ਸਤਾਈ ਦੇ ਵਿੱਚ ਲੋਕਾਂ ਦਾ ਫਤਵਾ ਤੁਹਾਡੇ ਹੱਕ 'ਚ ਜਾਂਦਾ ਹੈ ਤੇ ਕੀ ਰੋਡ ਮੈਪ ਹੈ ਜੀ ਤੁਹਾਡਾ?
ਦੇਖੋ ਜੀ, ਮੇਰੇ ਕੋਲ ਰੋਡ ਮੈਪ ਤਾਂ ਭੁੱਲਰ ਸਾਹਿਬ ਬਹੁਤ ਵਧੀਆ ਵਾ। ਮੈਂ ਘੱਟੋ ਘੱਟ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰੂੰਗਾ ਕਿ ਖੇਮ ਕਰਨ ਨੂੰ ਤੁਰ ਪੋ ਤੂੰ ਤੇ ਅੱਗੋਂ ਡਰੇਨ ਤੋਂ ਸ਼ੁਰੂ ਹੋ ਜਾ, ਅੱਗੋਂ ਚੀਮਿਆਂ ਤੋਂ ਸ਼ੁਰੂ ਹੋ ਜਾ, ਵਾੜੇ ਤੇਲੀਆਂ ਤੋਂ ਸ਼ੁਰੂ ਹੋ ਜਾ, ਅੱਗੋਂ ਅੱਗੋਂ ਕੋਠੀ ਲੰਘ ਕੇ ਭਿੱਖੀਵਿੰਡ ਤੋਂ ਸ਼ੁਰੂ ਹੋ ਜਾ। ਦੇਖ ਯਾਰ, ਅਸੀਂ ਹਲਕੇ ਦੇ ਕਾਹਦੇ ਨੁਮਾਇੰਦੇ ਆ? ਕੀ ਮਤਲਬ ਸਾਡੀ ਜ਼ਿੰਮੇਵਾਰੀ ਆ ਕਿ ਲੋਕ ਗੰਦ ਦੇ ਵਿੱਚ ਡਿੱਗਦੇ ਫਿਰਦੇ ਆ, ਬੁਰੇ ਹਾਲ ਆ। ਮੈਨੂੰ ਲੱਗਦਾ ਜੇ ਮੈਂ ਇਦਾਂ ਆਪਦੇ ਹਲਕੇ ਦੀ ਦੁਰਦਸ਼ਾ ਮਤਲਬ ਨਾ ਨਾ ਸੁਧਾਰ ਸਕਿਆ ਤੇ ਮੈਂ ਤੇ ਉਹ ਬੰਦਾ ਯਾਰ, ਆਪਾਂ ਤਾਂ ਵਿੱਚੇ ਹੀ ਮਤਲਬ ਪਾਰਟੀ ਨੂੰ ਕਹਿ ਦਿਆਂਗੇ ਵੀ ਨਹੀਂ ਯਾਰ, ਸਾਡੇ ਵੱਸ ਦਾ ਰੋਗ ਨਹੀਂ। ਜੇ ਸਾਡੇ ਵਿੱਚ ਪਾਰਟੀ ਤੇ ਸਾਡੇ 'ਚ ਕੀ ਫਰਕ ਹੋਇਆ ਜੇ ਲੋਕਾਂ ਨੂੰ ਉਵੇਂ ਅਸੀਂ ਚੱਲੀ ਜਾਣਾ ਤੇ।
ਅੱਛਾ, ਲਾਸਟ ਸਵਾਲ ਹੈ ਜੀ ਫਿਰ, ਤਰਨ ਤਾਰਨ ਦੇ ਵੋਟਰਾਂ ਨੂੰ ਤੇ ਪੰਜਾਬ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਤੇ ਤਰਨ ਤਾਰਨ ਦੇ ਵੋਟਰਾਂ ਨੂੰ ਇਹ ਅਪੀਲ ਕਰੂੰਗਾ ਕਿ ਪਿਛਲੇ ਜ਼ਿਆਦਾ ਨਹੀਂ ਤੇ ਮੈਂ ਵੀ ਵਿੱਚੇ ਹੀ ਸ਼ਾਮਲ ਆ, ਪੱਚੀ ਤੀਹ ਸਾਲ ਹੋ ਗਏ ਆਪਾਂ ਲੱਗੇ ਹੀ ਆ ਨਾ, ਇੱਕ ਸਾਲ ਭਾਰਤੀ ਜਨਤਾ ਪਾਰਟੀ ਤੇ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਦੇ ਕੇ ਵੇਖ ਲਓ। ਜੇ ਇੱਕ ਸਾਲ ਦੇ ਵਿੱਚ ਤੁਹਾਨੂੰ ਦੂਸਰੀਆਂ ਪਾਰਟੀਆਂ ਨਾਲੋਂ ਕੁਝ ਵੱਖ ਨਜ਼ਰ ਨਾ ਆਵੇ ਤੇ ਸਤਾਈ ਨੂੰ ਫੇਰ ਅਸੀਂ ਤੁਹਾਡੇ ਕੋਲ ਹੀ ਆਉਣਾ ਨਾ। ਮੇਰੇ ਤੁਸੀਂ ਇੰਟਰਵਿਊ ਸਾਂਭ ਕੇ ਰੱਖ ਲਿਓ ਤੇ ਮੈਨੂੰ ਉਹਦੇ ਬਾਬਤ ਸਵਾਲ ਕਰ ਲਿਓ ਕਿ ਸਾਡਾ ਤੇ ਦੂਜੀਆਂ ਪਾਰਟੀਆਂ ਦਾ ਕੀ ਫਰਕ ਆ। ਅਸੀਂ ਇੱਕ ਸਾਲ ਦੀ ਜ਼ਿੰਮੇਵਾਰੀ ਤੁਹਾਨੂੰ ਲੈਂਦੇ ਹਾਂ ਕਿ ਇੱਕ ਸਾਲ ਦੇ ਵਿੱਚ ਹੀ ਤਰਨਤਾਰਨ ਦੀ ਨੁਹਾਰ ਬਦਲ ਦਿਆਂਗੇ, ਜਿੱਥੋਂ ਸਾਰੇ ਪੰਜਾਬ ਦਾ ਮਤਲਬ ਵੇਖਣ ਦਾ ਨਜ਼ਰੀਆ ਬਦਲ ਜੂਗਾ ਵੀ ਯਾਰ ਜੇ ਇਦਾਂ ਦਾ ਤਰਨਤਾਰਨ ਹੋ ਸਕਦਾ, ਸਾਰਾ ਪੰਜਾਬ ਕਿਉਂ ਨਹੀਂ।
ਜਿੱਦਾਂ ਆਮ ਹੀ ਇਹ ਗੱਲ ਚੱਲਦੀ ਆ ਕਿ ਸਤਾਈ ਦਾ ਇਹ ਸੈਮੀਫਾਈਨਲ ਆ ਤਰਨਤਾਰਨ ਦੀ ਜਿਮਨੀ ਚੋਣ, ਇਹ ਤੁਹਾਨੂੰ ਵੀ ਲੱਗਦਾ ਕਿ ਸੈਮੀਫਾਈਨਲ ਹੀ ਆ?
ਨਹੀਂ, ਦੇਖੋ, ਇਹ ਇਹ ਸੰਗਤ ਦੇ ਕੰਮ ਨੇ। ਕੋਈ ਵੀ ਕਿਸੇ ਗੱਲ ਨੂੰ ਅਸੀਂ ਸਮੇਂ ਤੋਂ ਪਹਿਲਾਂ ਕੋਈ ਵੀ ਚੀਜ਼, ਹਾਂ ਮੈਂ ਇੱਕ ਜ਼ਿੰਮੇਵਾਰੀ ਨਾਲ ਕਹਿ ਦਿੰਦਾ ਵਾਂ ਕਿ ਅਸੀਂ ਬੜੀ ਸ਼ਾਨ ਨਾਲ ਤਰਨਤਾਰਨ ਤੋਂ ਜਿੱਤ ਕੇ ਤੇ ਭਾਰਤੀ ਜਨਤਾ ਪਾਰਟੀ ਦੀ ਮਤਲਬ ਜਿਹੜੀ ਜਿੱਤ ਆ ਉਹ ਯਕੀਨੀ ਆ, ਤੇ ਸਰਦਾਰ ਹਰਜੀਤ ਸਿੰਘ ਸੰਧੂ ਜਿਹੜੇ ਆ ਉਹ ਉੱਭਰਦੇ ਹੋਏ ਸਟਾਰ ਬਣ ਕੇ ਉੱਥੋਂ ਉੱਭਰਨਗੇ।
ਇਹ ਸਨ ਸਰਦਾਰ ਦਲਬੀਰ ਸਿੰਘ ਅਲਗੋਂ, ਜਿਹੜੇ ਅੱਜ ਕੱਲ੍ਹ ਭਾਜਪਾ ਦੇ ਬਹੁਤ ਵੱਡੇ ਲੀਡਰ ਨੇ, ਪੰਜਾਬ ਪੱਧਰ ਦੇ ਲੀਡਰ ਨੇ, ਤੇ ਮੇਰੇ ਤਾਂ ਚਲੋ ਖੈਰ ਭਰਾ ਨੇ, ਤਾਂ ਕਰਕੇ ਅਸੀਂ ਬਹਿ ਕੇ ਇਦਾਂ ਭਰਾਵਾਂ ਵਾਂਗੂ ਗੱਲ ਕਰ ਲਈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਲਗੋਂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ।
ਜੀ ਆਇਆਂ ਨੂੰ ਭੁੱਲਰ ਸਾਹਿਬ, ਜੀ ਆਇਆਂ ਨੂੰ ਭੁੱਲਰ ਸਾਹਿਬ, ਧੰਨਵਾਦ ਤੁਹਾਡਾ ਵੀ ਇੱਥੇ ਆਉਣ ਦਾ, ਖਾਸ ਕਰ Roban T V ਤੇ ਸਰਦਾਰ ਅਵਤਾਰ ਸਿੰਘ ਭੁੱਲਰ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਆਖਦਾ।
ਧੰਨਵਾਦ, thank you.